ਇਸ ਦੋ ਕਮਰਿਆਂ ਵਾਲੇ ਛੋਟੇ ਜਿਹੇ ਘਰ ਦੇ ਵਿੱਚ ਪਤੀ ਤੇ ਉਸ ਦੀ ਪਤਨੀ ਜ਼ਿੰਦਗੀ ਬਤੀਤ ਕਰ ਰਹੇ ਸੀ, ਪਰ ਉਹਨਾਂ ਦੇ ਘਰ ਵਿੱਚ ਜਦੋਂ ਇੱਕ ਤੀਜਾ ਬੰਦਾ ਆ ਵੜਿਆ ਤੇ ਜਿਸ ਤੋਂ ਬਾਅਦ ਅੱਗੇ ਜੋ ਹੋਇਆ, ਉਸ ਘਟਨਾ ਨੇ ਪੂਰੇ ਪਿੰਡ ਨੂੰ ਸੋਚਾਂ ਵਿੱਚ ਪਾ ਦਿੱਤਾ। ਤੇ ਇਸ ਖੌਫਨਾਕ ਕਹਾਣੀ ਨੂੰ ਪੂਰੀ ਸੁਣਨ ਦੇ ਲਈ ਬਣੇ ਰਹੋ ਐਂਡ ਤੱਕ। ਗੁਆਂਢੀ ਔਰਤਾਂ ਅਤੇ ਰਿਸ਼ਤੇਦਾਰਾਂ ਦੇ ਮੁਤਾਬਿਕ ਬੰਦੇ ਦੀ ਘਰਵਾਲੀ ਦੇ ਕਿਸੇ ਗੈਰ ਮਰਦ ਦੇ ਨਾਲ ਨਜਾਇਜ਼ ਸਬੰਧ ਸਨ, ਜੋ ਕਿ ਰਾਤ ਨੂੰ ਚੋਰੀ-ਚੋਰੀ ਉਸ ਨੂੰ ਇਸ ਘਰ ਦੇ ਵਿੱਚ ਆ ਕੇ ਮਿਲਦਾ ਸੀ, ਜਿਸ ਨੂੰ ਘਰ ਵਾਲੇ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਅਤੇ ਆਂਢ ਗੁਆਂਢ ਦੇ ਵਿੱਚ ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਘਰ ਵਿੱਚ ਕਲੇਸ਼ ਰਹਿਣ ਲੱਗਿਆ। ਪਰ ਬੀਤੀ ਰਾਤ ਅੱਕੇ ਹੋਏ ਬੰਦੇ ਨੇ ਆਪਣੀ ਘਰਵਾਲੀ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਹੱਸਦਾ ਵਸਦਾ ਘਰ ਮਿੰਟਾਂ ਸਕਿੰਟਾਂ 'ਚ ਉੱਜੜ ਗਿਆ ਤੇ ਤੜਕਸਾਰ ਹੀ ਘਰਵਾਲੀ ਦੀ ਹਾਲਤ ਦੇਖ ਪੂਰਾ ਆਂਢ ਗੁਆਂਢ ਦਹਿਲ ਉੱਠਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੁਆਂਢੀ ਔਰਤਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ।
ਹੋਇਆ ਕੁਛ ਨਹੀਂ ਜੀ, ਬੰਦਾ ਆਇਆ ਸੀ ਪਰਸੋਂ ਖਣੀ ਚੌਥੇ। ਉਹ ਆਇਆ ਬੰਦਾ, ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ। ਕਹਿੰਦਾ ਸਾਡੇ ਅੰਦਰ ਬੰਦਾ ਜੀ, ਉੱਠ ਕੇ ਦੇਖੋ। ਅਸੀਂ ਦੇਖਿਆ ਉੱਠ ਕੇ, ਇਹਦੇ ਬੰਦਾ ਵਿਹੜੇ 'ਚ ਖੜਾ ਸੀ। ਬੰਦਾ ਵਿਹੜੇ 'ਚ ਹੀ ਸੀਗਾ, ਚਿੱਟੀ ਸ਼ਰਟ ਪਾਈ ਸੀ ਉਹਦੇ ਤੇ ਆਇਆ ਸੀ।
ਇੱਧਰ ਦੇਖੋ।
ਠੀਕ ਹੈ, ਆਇਆ ਸੀ ਬੰਦਾ, ਭੱਜ ਗਿਆ। ਉਹਨੇ ਬੰਦੇ ਅਹ ਸਿਰ 'ਚ ਵੀ ਡਾਂਗ ਮਾਰੀ ਹੈ ਤੇ ਬੰਦਾ ਇੱਧਰ ਨੂੰ ਭੱਜ ਲਿਆ।
ਹੋਰ ਰਾਤ ਕੀ ਹੋਇਆ?
ਰਾਤ ਕੋਈ ਗੱਲ ਨਹੀਂ ਹੋਈ, ਰਾਤ ਕੋਈ ਲੜਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਇਹਨਾਂ ਦਾ, ਕੁਛ ਵੀ ਨਹੀਂ ਹੋਇਆ।
ਕੀ ਘਟਨਾ ਵਾਪਰੀ?
ਸਾਨੂੰ ਤਾਂ ਪਤਾ ਤੜਕੇ ਲੱਗੇ ਜਦੋਂ ਮੈਂ ਉੱਠੀ ਹਾਂ, ਚਾਹ ਧਰਨ ਲੱਗੀ ਉਦੋਂ ਕਿ ਇਹ ਕਾਲੇ ਨੇ ਮਾਰਤੀ ਸਾਨੂੰ। ਮਾਰਦਾ ਨਹੀਂ ਉਦੋਂ। ਮੈਂ ਤਾਂ ਕਿ ਬੇਹੋਸ਼ ਪਈ ਹੈ ਕਿਤੇ। ਮੈਂ ਕਿਹਾ ਮੈਂ ਆਂਟੀ ਨੂੰ ਬੁਲਾਉਣ ਗਈ ਹਾਂ ਇਹਨਾਂ ਨੂੰ, ਇਹਨਾਂ ਨੇ ਮੈਨੂੰ ਕਹਿੰਦੀ ਉਹਦੀ ਭੈਣ ਨੂੰ ਬੁਲਾ ਲਾ, ਫਿਰ ਮੈਂ ਇਹਨਾਂ ਨੂੰ ਬੁਲਾ ਲਈ। ਬਸ ਇਹ ਕਹਿੰਦੇ ਵੀ ਅਸੀਂ ਤਾਂ ਇੰਨੀ ਦੂਰ ਰਹਿੰਦੇ ਆ, ਸਾਨੂੰ ਕਿਉਂ- ਇਹਨਾਂ ਕੋਲ ਇਹ ਵੀ ਰਹਿੰਦੇ ਆ, ਕਿਸੇ ਨੂੰ ਆਵਾਜ਼ ਤਾਂ ਸੁਣਦੀ ਹੈ, ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ।
ਸੀਮਾ ਜੀ।
ਹਾਂਜੀ, ਇਹ ਕੀ ਘਟਨਾ ਵਾਪਰੀ ਜੀ?
ਘਟਨਾ ਜੀ ਚਾਰ ਪੰਜ ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕਲੇਸ਼ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਉਰਲੀਆਂ ਪਰਲੀਆਂ ਗੱਲਾਂ ਐ ਸੁਣਾਈ ਗਏ ਵੀ ਇੱਥੋਂ ਆਏ ਆ ਫਲਾਨਾ ਹੈ। ਇਹਨਾਂ ਨੇ ਕਰ ਕਰਕੇ ਤੇ ਬਸ ਉਹਨਾਂ ਦੇ ਘਰ ਕਲੇਸ਼ ਪੈਂਦਾ ਸੀ। ਰਾਤ ਇਹ ਸਬਜ਼ੀ ਸੁਬਜ਼ੀ ਲੈ ਕੇ ਆਈਆਂ ਨੇ ਕਿਤੇ ਦੋਨੇ ਜਾ ਕੇ, ਤੇ
ਰਾਤ ਸਬਜ਼ੀ ਥੋੜੀ ਲੈ ਕੇ, ਦਵਾਈ ਲੈ ਕੇ ਆਈ ਹੈ।
ਇਹ ਪਤਾ ਨੀ ਸਬਜ਼ੀ ਲੈ ਕੇ ਆਏ, ਦਵਾਈ ਲੈ ਕੇ ਆਏ ਨੇ। ਇਹਨਾਂ ਨੇ ਆ ਕੇ ਕਹਿੰਦੀ ਸੀਮਾ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ। ਮੇਰੀ ਭੈਣ ਕਹਿੰਦੀ, ਮੈਂ ਕਿਹਾ ਠੀਕ ਹੈ ਮੈਂ ਲੈ ਜੂੰਗੀ। ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ ਛੇ ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਹੈ ਵੀ ਆ ਜਾ, ਬੇਹੋਸ਼ ਹੋਈ ਪਈ ਹੈ। ਇਹਨਾਂ ਨੇ ਐ ਨਹੀਂ ਦੱਸਿਆ ਵੀ ਉਹ ਹੋ ਗਿਆ
ਸਾਨੂੰ ਆਪ ਨੂੰ ਨਹੀਂ ਪਤਾ ਮੈਨੂੰ ਕੀ
ਕੀ ਹੋਇਆ ਹੈਗਾ?
ਹੈਂ
ਹੋਇਆ।
ਕੀ ਹੋਇਆ ਹੈਗਾ?
ਵੀ ਮੁੱਕ ਗਈ, ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ। ਕਹਿੰਦੇ ਸਭ ਮੈਨੂੰ ਕਹਿੰਦੀ ਬੇਹੋਸ਼ ਪਈ ਆ। ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ, ਮੈਂ ਚਾਹ ਛੱਡ ਕੇ ਉਹ ਵੀ ਭੱਜੇ ਮਗਰੀ।
ਚਾਹ ਤਾਂ ਪੀਤੀ ਵੀ ਨਹੀਂ,
ਮੈਂ ਕਿਹਾ ਜਾ ਕੇ ਦੇਖ ਤਾਂ ਲੈ
ਕੀ
ਧਰੀ ਵੀ ਨਹੀਂ ਨਾ ਇਹਨਾਂ ਨੇ।
ਜਾ
ਹੋਇਆ ਕੀ ਸੀ, ਕਿਉਂ ਮੁੱਕੀ?
ਵੀ ਕਿਸੇ ਬੰਦੇ ਨੂੰ ਸੱਦਦੀ ਹੈ ਜੀ ਇੱਥੇ ਘਰੇ।
ਇਹਦੇ ਬੰਦੇ ਨੇ ਫੜਿਆ ਬੰਦਾ ਤਾਂ, ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪ ਹੀ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਭੈਣ ਹੈ ਜੀ ਛੋਟੀ।
ਗੁਆਂਢੀ ਔਰਤਾਂ ਨੇ ਦੱਸਿਆ ਕਿ ਘਰ ਵਾਲੇ ਨੇ ਆਪਣੀ ਘਰਵਾਲੀ ਨੂੰ ਕੁਹਾੜੀ ਮਾਰ ਕੇ ਮਾਰ ਮੁਕਾ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਜਾਂਚ ਕਰਨ ਲਈ ਪੁਲਿਸ ਵੀ ਪਹੁੰਚੀ ਹੈ।
ਪੀਸੀਆਰ ਤੋਂ ਇਤਲਾਹ ਆਈ ਸੀ ਵੀ ਇੱਕ ਲੇਡੀ ਦਾ ਇੱਥੇ ਅ, ਕੁਹਾੜੀ ਮਾਰ ਕੇ ਕਤਲ ਕਰਤਾ। ਇਤਲਾਹ ਮਿਲਣ ਸਾਰ ਤੁਰੰਤ ਮੌਕੇ ਤੇ ਆਏ ਆ। ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਰਡਰ ਹੋਇਆ ਹੋਇਆ ਹੈ।
ਤੇ ਇਹਦੀ ਵਾਰਸ ਦੇ ਜਿਹੜੇ ਹੈਗੇ ਨੇ ਪੇਕੇ, ਉੱਥੇ ਦਾ ਭਰਾ ਆ ਰਿਹਾ ਹੈ, ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਾਰਵਾਈ ਕਰ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਤੋਂ ਉਸ ਦਾ ਭਰਾ ਆ ਰਿਹਾ ਅਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਨਜਾਇਜ਼ ਸਬੰਧਾਂ ਕਾਰਨ ਇੱਕ ਘਰ ਮਿੰਟਾਂ ਸਕਿੰਟਾਂ ਵਿੱਚ ਉੱਜੜ ਗਿਆ। ਸੋ ਦੋਸਤੋ, ਆਪਣੇ ਜੀਵਨ ਸਾਥੀ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਹੈ ਤਾਂ ਜੋ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਨੌਬਤ ਨਾ ਆ ਸਕੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।